ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard TV। ਮੌਸਮ ਦੀਆਂ ਤਾਜ਼ਾ ਤਰੀਨ ਜਾਣਕਾਰੀਆਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੁਹਾਡੇ ਮੁਖਾਤਬ ਹੋ ਚੁੱਕੇ ਹਾਂ ਤੇ ਆਓ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਪੰਜਾਬ ਤੇ ਪੰਜਾਬ ਦੇ ਆਲ-ਦੁਆਲੇ ਦੇ ਸੂਬਿਆਂ ਦੇ ਵਿੱਚ, ਪੂਰੇ ਭਾਰਤ ਭਰ ਦੇ ਵਿੱਚ ਮੌਸਮ ਕੀ ਵੱਡੀਆਂ ਤਬਦੀਲੀਆਂ ਲੈਣ ਵਾਲਾ ਹੈ। ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ, 2 ਜਨਵਰੀ 2025 ਯਾਨੀ ਕਿ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਬਾਰਿਸ਼ ਪੈਣ ਦਾ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀ, ਉਸ ਅਲਰਟ ਦੇ ਵਿੱਚ 9 ਜ਼ਿਲ੍ਹੇ ਜਿਹੜੇ ਸੀ ਉਹਨਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਇਹ ਵੀ ਗੱਲਾਂ ਨਿਕਲੀਆਂ, ਜਿਸ ਨੂੰ ਲੈ ਕੇ ਇਹ ਵੀ ਜਾਣਕਾਰੀਆਂ ਨਿਕਲੀਆਂ ਕਿ ਮਨਫੀ ਤੋਂ ਘੱਟ ਵੀ ਤਾਪਮਾਨ ਜਿਹੜਾ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਨੋਟ ਕੀਤਾ ਜਾਵੇਗਾ। ਤੋ ਇਸ ਦੇ ਸਾਰੇ ਨਤੀਜੇ ਜਿਹੜੇ ਨੇ ਉਹ ਸਾਨੂੰ ਵੇਖਣ ਨੂੰ ਮਿਲ ਰਹੇ ਨੇ। ਜਿਸ ਤਰੀਕੇ ਤੜਕਸਾਰ ਸਵੇਰ ਤੋਂ ਮੌਸਮ ਦੀਆਂ ਤਬਦੀਲੀਆਂ ਜਿਹੜੀਆਂ ਨੇ ਵੱਡੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਇਹਨਾਂ ਤਬਦੀਲੀਆਂ ਦੇ ਵਿਚਕਾਰ ਧੁੰਦ ਜਿਹੜੀ ਹੈ ਉਹ ਸੰਘਣੀ ਹੁੰਦੀ ਜਾ ਰਹੀ ਹੈ, ਵਿਜ਼ੀਬਿਲਟੀ ਜਿਹੜੀ ਹੈ ਉਹ ਜ਼ੀਰੋ ਹੁੰਦੀ ਜਾ ਰਹੀ ਹੈ। ਕੁਝ ਕੁ ਇਲਾਕਿਆਂ ਦੇ ਵਿੱਚ ਧੁੰਦ ਜਿਹੜੀ ਹੈ ਇੰਨੀ ਸੰਘਣੀ ਹੋਈ ਕਿ ਵਿਜ਼ੀਬਿਲਟੀ ਉੱਥੇ ਕੁਝ ਕੁ ਹੀ ਰਹਿ ਗਈ ਹੈ, ਜਿਸ ਤੋਂ ਬਾਅਦ IMD ਦੇ ਵੱਲੋਂ ਨਵਾਂ ਬੁਲੇਟਿਨ ਜਿਹੜਾ ਜਾਰੀ ਕੀਤਾ ਗਿਆ ਉਹਦੇ ਬਾਰੇ ਤਫਸੀਲ ਰੂਪੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਨਾਲ ਦੀ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਈ ਹੈ। ਇਸ ਬਰਫ਼ਬਾਰੀ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਤਮਾਮ ਜਿਹੜੇ ਨੇ ਮੌਸਮ ਦੀਆਂ ਤਬਦੀਲੀਆਂ ਦੇ ਦੌਰ ਵੇਖਣ ਨੂੰ ਮਿਲ ਰਹੇ ਨੇ ਤੇ ਬਾਰਿਸ਼ ਨੂੰ ਲੈ ਕੇ ਵੀ ਅਲਰਟ ਜਿਹੜਾ ਹੈ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ ਜਾਰੀ ਕੀਤਾ ਗਿਆ। ਮਾਝਾ, ਮਾਲਵਾ, ਦੁਆਬਾ ਤਿੰਨੇ ਬੈਲਟਾਂ ਦੀ ਗੱਲ ਕਰਾਂਗੇ। ਹਿਮਾਚਲ ਪ੍ਰਦੇਸ਼ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਕੀ ਕੁਝ ਸੂਰਤ ਹਾਲ ਨੇ ਤਾਂ ਜਿਹੜਾ ਤਾਪਮਾਨ ਦੇ ਜਾਂ ਫਿਰ ਕਹਿ ਲਈਏ ਮੌਸਮ ਦੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਉੱਤਰਾਖੰਡ ਦੇ ਵਿੱਚ ਕੀ ਕੁਝ ਹਾਲ ਨੇ ਇਹ ਵੀ ਜਾਣਕਾਰੀ ਜਿਹੜੀ ਹੈ ਉਹ ਲਵਾਂਗੇ। ਸੋ ਇਸ ਸਾਰੇ ਬੁਲੇਟਿਨ ਦੀ ਸ਼ੁਰੂਆਤ ਜਿਹੜੀ ਹੈ ਉਹ ਤੁਹਾਡੇ ਨਾਲ ਕਰ ਲੈਂਦੇ ਹਾਂ ਕਿ ਪੰਜਾਬ ਦੇ ਵਿੱਚ ਮੌਸਮ ਕੀ ਕੁਝ ਕਰਨ ਵਾਲਾ ਹੈ, Punjab ਦੇ ਵਿੱਚ ਕਿਸ ਤਰੀਕੇ ਦੀਆਂ ਵੱਡੀਆਂ ਤਬਦੀਲੀਆਂ ਆਉਣ ਵਾਲੀਆਂ ਨੇ। ਮਾਝਾ, ਮਾਲਵਾ, ਦੁਆਬਾ ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਜੇਕਰ ਗੱਲ ਕਰੀਏ ਤਾਂ 9 ਜ਼ਿਲ੍ਹੇ ਜਿਹੜੇ ਨੇ ਇਹਨਾਂ ਦੇ ਵਿੱਚ ਮਾਝੇ ਦੇ ਵਿੱਚ 3 ਜ਼ਿਲ੍ਹੇ, ਮਾਲਵੇ ਦੇ ਵਿੱਚ 3 ਜ਼ਿਲ੍ਹੇ ਤੇ 3 ਜ਼ਿਲ੍ਹੇ ਦੁਆਬੇ ਦੇ ਨੇ, ਜਿਨ੍ਹਾਂ ਦੇ ਵਿੱਚ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ 2 ਜਨਵਰੀ 2025 ਤੱਕ ਇੱਥੇ ਹਲਕੀ ਤੋਂ ਦਰਮਿਆਨੀ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋਣ ਦੇ ਸੰਕੇਤ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤੁਸੀਂ ਵੇਖ ਪਾ ਰਹੇ ਹੋਵੋਗੇ ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਤਰੀਕੇ ਪਿਛਲੇ ਇੱਕਾ ਦੁੱਕਾ ਦਿਨਾਂ ਤੋਂ ਇਹ ਜਿਹੜੀਆਂ ਮੌਸਮ ਦੀਆਂ ਗਤੀਵਿਧੀਆਂ ਵੱਡੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਲਗਾਤਾਰ ਚੇਤਾਵਨੀਆਂ ਵੀ ਜਾਰੀ ਕੀਤੀਆਂ ਗਈਆਂ, ਲਗਾਤਾਰ IMD ਦੇ ਵੱਲੋਂ ਗਾਈਡਲਾਈਨਸ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਸਭ ਦੇ ਦਰਮਿਆਨ ਸਭ ਤੋਂ ਪਹਿਲਾਂ ਝਾਤ ਮਾਰ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮਾਲਵੇ ਦੇ ਵਿੱਚ ਇਸ ਵਕਤ ਮੌਸਮ ਰਹਿਣ ਵਾਲਾ ਹੈ, ਉਸ ਨੂੰ ਲੈ ਕੇ ਜਾਣਕਾਰੀਆਂ ਜਿਹੜੀਆਂ ਨੇ ਕੀ ਕੁਝ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰੀ ਸਥਿਤੀ ਜਿਹੜੀ ਹੈ ਮੌਸਮ ਨੂੰ ਲੈ ਕੇ ਬਣੀ ਹੋਈ ਹੈ ਤੇ ਇਹਨਾਂ ਸਥਿਤੀਆਂ ਦੇ ਵਿਚਕਾਰ ਹੁਣ ਜਿਹੜੀ ਤਾਜ਼ੀ ਅਪਡੇਟ ਜਿਹੜੀ IMD ਦੇ ਵੱਲੋਂ ਸਾਂਝੀ ਕੀਤੀ ਗਈ ਹੈ ਉਸ ਦੇ ਮੁਤਲਕ ਜਾਣਕਾਰੀ ਲਵਾਂਗੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਰਣਦੀਪ ਸਿੰਘ ਪਟਿਆਲਾ ਤੋਂ ਜੁੜ ਚੁੱਕੇ ਨੇ, ਉਹਨਾਂ ਦੇ ਕੋਲੇ ਪੁੱਛਦੇ ਹਾਂ ਕਿ ਮੌਸਮ ਦੇ ਸੂਰਤ ਹਾਲ ਉੱਥੇ ਕਿਵੇਂ ਦੇ ਨੇ। ਰਣਦੀਪ, ਕੀ ਕੁਝ ਜਾਣਕਾਰੀਆਂ ਨੇ, ਮੌਸਮ ਕਿਵੇਂ ਦਾ ਤਬਦੀਲੀਆਂ ਲਗਾਤਾਰ ਲੈਂਦਾ ਜਾ ਰਿਹਾ, ਕੀ ਕੁਝ ਪਟਿਆਲੇ ਦੇ ਸੂਰਤ ਹਾਲ ਨੇ?
ਜੀ ਬਿਲਕੁਲ, ਦੱਸ ਦਈਏ ਜਿਸ ਤਰੀਕੇ ਦੇ ਨਾਲ ਤਕਰੀਬਨ 3 ਤੋਂ 4 ਦਿਨ ਹੋ ਗਏ ਲਗਾਤਾਰ ਸਵੇਰੇ ਸੰਘਣੀ ਜਿਹੜੀ ਧੁੰਦ ਹੈਗੀ ਆ ਉਹ ਲਗਾਤਾਰ ਪੈ ਰਹੀ ਹੈਗੀ ਆ, ਕਿਉਂਕਿ ਦੇਖਿਆ ਜਾ ਰਿਹਾ ਸੀਗਾ ਪਹਿਲਾਂ ਕਿ ਸੁੱਕੀ ਠੰਡ ਦੇ ਕਰਕੇ ਬਿਮਾਰੀਆਂ ਵੀ ਜਿਹੜੀਆਂ ਉਹ ਘਰ ਕਰਦੀਆਂ ਨਜ਼ਰ ਆ ਰਹੀਆਂ ਸੀਗੀਆਂ। ਤਾਂ ਲਗਾਤਾਰ ਪਿਛਲੇ ਹਫ਼ਤੇ ਕਾਫੀ ਦਿਨ ਜਿਹੜਾ ਹੈਗਾ 2 ਤੋਂ 3 ਦਿਨ ਲਗਾਤਾਰ ਪਟਿਆਲਾ ਦੇ ਨੇੜਲੇ ਇਲਾਕੇ ਔਰ ਪਟਿਆਲਾ ਅੰਦਰ ਸ਼ਹਿਰ ਦੇ ਵਿੱਚ ਵੀ ਕਾਫੀ ਜਿਹੜਾ ਬਾਰਿਸ਼ ਪਈ ਹੈਗੀ ਆ। ਔਰ ਦੂਸਰੇ ਪਾਸੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਮਾਲਵੇ ਦੇ 2 ਤੋਂ 3 ਜਿਹੜੇ ਨੇ ਇਲਾਕੇ ਜਿਨ੍ਹਾਂ ਨੂੰ ਬਾਰਿਸ਼ ਦੱਸੀ ਗਈ ਹੈ ਕਿ 3 ਤਰੀਕ ਤੋਂ ਪਹਿਲਾਂ ਪਹਿਲਾਂ ਉੱਥੇ ਜਿਹੜੀ ਹੈ ਬਾਰਿਸ਼ ਹੋ ਸਕਦੀ ਹੈਗੀ ਹੈ। ਪਰ ਦੇਖਿਆ ਜਾਵੇ ਇਸ ਚੀਜ਼ ਨੂੰ ਲੈ ਕੇ ਜਿਹੜੀ ਠਾਰੀ ਹੈਗੀ ਹੈ ਉਹ ਤਕਰੀਬਨ 3 ਦਿਨ ਹੋ ਗਏ ਲਗਾਤਾਰ, ਜਿਸ ਤਰ੍ਹਾਂ ਪਹਿਲਾਂ ਦੇਖਿਆ ਜਾਵੇ ਕਿ ਠੰਡ ਦਾ ਜਿਹੜਾ ਇੰਨਾ ਅਸਰ ਨਹੀਂ ਦੇਖਣ ਨੂੰ ਮਿਲ ਰਿਹਾ ਸੀ, ਪਰ ਜੇ ਹੁਣ ਦੇਖਿਆ ਜਾਵੇ ਤਾਂ ਜਿੰਨੀਆਂ ਵੀ ਹੁਣ ਲੋਕਾਂ ਨੇ ਜਿਹੀਆਂ ਲੋਈਆਂ ਲਈਆਂ ਜਾਣ, ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਲੋਈਆਂ ਲੈ ਜੋ ਦਸੰਬਰ ਦੇ ਮਹੀਨੇ ਦੀ ਜਿਹੜੀ ਠੰਡ ਮੰਨੀ ਜਾਂਦੀ ਸੀ, ਜਿਵੇਂ ਛੋਟੇ ਸਾਹਿਬਜ਼ਾਦਿਆਂ ਦੇ ਜਿਵੇਂ ਫਤਿਹਗੜ੍ਹ ਸਾਹਿਬ ਦੇ ਦਿਹਾੜੇ ਚੱਲ ਰਹੇ ਹੈਗੇ ਆ, ਨਤਮਸਤਕ ਹੁੰਦੇ ਆ, ਤਾਂ ਦੇਖਿਆ ਜਾਵੇ ਤਾਂ ਕੋਹਰਾ ਇੰਨਾ ਕੁ ਹੁੰਦਾ ਸੀਗਾ, ਜ਼ੀਰੋ ਵਿਜ਼ਿਬਿਲਟੀ, ਯਾਨੀ ਕਿ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ ਸੀਗਾ।
ਜੀ।
ਤਾਂ ਜਿਹਦੇ ਨਾਲ ਕੀ ਹੁੰਦਾ ਸੀਗਾ ਕਿ ਐਕਸੀਡੈਂਟ ਜਿਹੜੇ ਵੱਧ ਜਾਂਦੇ ਸੀਗੇ। ਪਰ ਹਾਲੇ ਤੱਕ ਦੇਖਿਆ ਜਾਵੇ ਇਸ ਤਰੀਕੇ ਦਾ ਕੋਹਰਾ ਜਿਹੜਾ ਉਹ ਸਾਹਮਣੇ ਨਹੀਂ ਆ ਪਾ ਰਿਹਾ ਹੈਗਾ। ਜ਼ਰੂਰ ਸਵੇਰੇ ਥੋੜਾ ਬਹੁਤ ਜਿਹੜਾ ਕੋਹਰਾ ਦਿਖਾਈ ਦਿੰਦਾ ਜਾਂ ਫਿਰ ਰਾਤ ਨੂੰ ਜ਼ਿਆਦਾ। ਪਰ ਜਿਸ ਤਰੀਕੇ ਨਾਲ ਦੇਖਿਆ ਜਾਵੇ ਦਸੰਬਰ ਦੇ ਜਿਹੜੇ ਲਾਸਟ ਵਾਲਾ ਹੁੰਦਾ ਹਫਤਾ ਉਹਦੇ ਵਿੱਚ ਬਹੁਤ ਤਰ੍ਹਾਂ ਦੀ ਜਿਹੜੀ ਦੇਖਿਆ ਜਾਵੇ ਕੋਹਰਾ ਬਹੁਤ ਜ਼ਿਆਦਾ ਹੁੰਦਾ, ਤਾਂ ਉਹ ਚੀਜ਼ ਭਾਵੇਂ ਦੇਖਣ ਨੂੰ ਨਹੀਂ ਮਿਲ ਰਹੀ ਹੈਗੀ, ਪਰ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਜ਼ਰੂਰ ਕੀਤਾ ਗਿਆ ਹੈਗਾ 3 ਤਰੀਕ ਤੱਕ।
ਜੀ। ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਜਾਣਕਾਰੀਆਂ ਦੇ ਰਹੇ ਹੋ, ਵਿਜ਼ੀਬਿਲਟੀ ਤੇ ਤੁਸੀਂ ਗੱਲ ਕੀਤੀ ਹੈ, ਹੁਣ ਜੇਕਰ ਸੜਕਾਂ ਦੇ ਉੱਪਰ ਚੱਲਣ ਵਾਲੇ ਲੋਕ ਜਿਹੜੇ ਨੇ ਉਹਨਾਂ ਨੂੰ ਵਿਜ਼ੀਬਿਲਟੀ ਕਿੰਨੀ ਕੁ ਮਹਿਸੂਸ ਹੁੰਦੀ ਹੈ, ਜਾਂ ਫਿਰ ਕਹਿ ਲਈਏ ਕਿੰਨੇ ਕੁ ਦੂਰ ਤੱਕ ਦਿਖਾਈ ਦਿੰਦਾ, 20 ਮੀਟਰ, 30 ਮੀਟਰ, ਕਿੰਨੀ ਕੁ ਹੁਣ ਜੇਕਰ ਕਹੀਏ ਪ੍ਰਤੀਸ਼ਤ ਹੈ?
ਜੀ ਬਿਲਕੁਲ, ਦੱਸ ਦਈਏ ਜਿਸ ਤਰੀਕੇ ਦੇ ਨਾਲ ਹਲੇ ਜਿਵੇਂ ਸਵੇਰ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਤਕਰੀਬਨ 7, 7:30 ਤੋਂ ਪਹਿਲਾਂ ਪਹਿਲਾਂ ਤਾਂ ਜਿਹੜਾ ਹੈਗਾ ਤਕਰੀਬਨ ਆਪਾਂ ਦੇਖਿਆ ਜਾਵੇ ਤਾਂ 20 ਮੀਟਰ ਤੱਕ ਦਾ ਜਿਹੜਾ ਹੈਗਾ ਸਫ਼ਰ ਵਧੀਆ ਦੇਖਿਆ ਜਾ ਸਕਦਾ ਹੈਗਾ।
ਹੂੰ
ਪਰ ਦੂਸਰੇ ਪਾਸੋਂ ਜਿਸ ਤਰ੍ਹਾਂ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਅਲਰਟ ਕੀਤਾ ਜਾ ਰਿਹਾ ਹੈਗਾ, ਟ੍ਰੈਫਿਕ ਪੁਲਿਸ ਦੇ ਵੱਲੋਂ ਵੀ ਸੈਮੀਨਾਰ ਲਗਾਏ ਜਾਂਦੇ ਆ ਔਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਲਗਾਤਾਰ ਕਿਹਾ ਜਾ ਰਿਹਾ ਹੈਗਾ ਕਿ ਕੋਈ ਵੀ ਅਗਰ ਧੁੰਦ ਦੇ ਸਮੇਂ ਨਿਕਲਦਾ ਹੈਗਾ ਤਾਂ ਜ਼ਰੂਰ ਉਹ ਪੱਟੀ ਦਾ ਸਹਾਇਤਾ, ਜਿਹੜੀ ਕਿ ਸਾਈਡ ਤੇ ਪੱਟੀ ਹੁੰਦੀ ਹੈ, ਤਾਂ ਉਹਨੂੰ ਦੇਖਦੇ ਹੋਏ ਹੀ ਗੱਡੀ ਜਿਹੜੀ ਆ ਚਲਾਈ ਜਾਵੇ, ਕਿਉਂਕਿ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਲਗਾਤਾਰ ਐਕਸੀਡੈਂਟ ਜਿਹੜੇ ਹੁੰਦੇ ਆ।
ਹੂੰ ਹੂੰ
ਤਾਂ ਆਪਾਂ ਦੇਖਿਆ ਜਾਵੇ ਤਾਂ ਪਿਛਲੇ ਸਾਲ ਘੱਟੋ ਘੱਟ ਨਹੀਂ ਤਾਂ 7 ਤੋਂ 8 ਜਿਹੜੀਆਂ ਜਾਨਾਂ ਨੇ ਪਿਛਲੇ ਸਰਦੀਆਂ ਦੇ ਵਿੱਚ ਜਿਹੜੀਆਂ ਪਟਿਆਲਾ ਰਾਜਪੁਰਾ ਰੋਡ ਦੇ ਉੱਤੇ ਹੀ ਜਿਹੜੇ ਐਕਸੀਡੈਂਟ ਹੋਏ ਸੀ, ਤਾਂ ਜਿਹਦੇ ਵਿੱਚ ਜਾਨਾਂ ਗਵਾਉਣੀਆਂ ਪਈਆਂ ਸੀਗੀਆਂ।
ਜੀ। ਹੂੰ ਜੀ।
ਤਾਂ ਉਸ ਤੋਂ ਬਾਅਦ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਵੀ ਲਗਾਤਾਰ ਅਵੇਅਰ ਜ਼ਰੂਰ ਕਰਦਾ ਸੋਸ਼ਲ ਮੀਡੀਆ ਪਲੇਟਫਾਰਮ ਤੇ, ਔਰ ਲੋਕਾਂ ਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਹੈ।
ਹੂੰ
ਅਗਰ ਜ਼ਿਆਦਾ ਕੋਹਰਾ ਹੁੰਦਾ ਤਾਂ ਬਿਲਕੁਲ ਸਲੋ ਗੱਡੀ ਚਲਾਉਣੀ ਚਾਹੀਦੀ ਹੈਗੀ ਹੈ। ਇਸ ਚੀਜ਼ ਨੂੰ ਦੇਖਦੇ ਹੋਏ ਤਾਂ ਬਹੁਤ ਤਰ੍ਹਾਂ ਦੇ ਜਿਹੜੇ ਪ੍ਰਬੰਧ ਵੀ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਹੈਗੇ ਆ।
ਬਹੁਤ ਬਹੁਤ ਮਿਹਰਬਾਨੀ ਰਣਦੀਪ ਜੀ, ਤੁਸੀਂ ਜਾਣਕਾਰੀਆਂ ਜਿਹੜੀਆਂ ਦਿੱਤੀਆਂ। ਸੋ ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਰਣਦੀਪ ਹੋਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪਟਿਆਲਾ ਦੇ ਵਿੱਚ ਬੀਤੇ 2 ਤੋਂ 3 ਦਿਨ, ਯਾਨੀ ਕਿ ਮਾਲਵੇ ਦੇ ਆਲੇ ਦੁਆਲੇ ਦੇ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਬੀਤੇ 2 ਤੋਂ 3 ਦਿਨ ਜਿਸ ਤਰੀਕੇ ਦੇ ਨਾਲ ਬਾਰਿਸ਼ ਦੀਆਂ ਗਤੀਵਿਧੀਆਂ ਵੇਖਣ ਨੂੰ ਮਿਲੀਆਂ, ਉਹ ਸਾਰੀ ਸਥਿਤੀ ਜਿਹੜੀ ਹੈ ਕਿਤੇ ਨਾ ਕਿਤੇ ਇਸ ਚੀਜ਼ ਨੂੰ ਬਿਆਨ ਕਰਦੀ ਹੈ ਕਿ ਇਹ ਕਿਵੇਂ Punjab ਦੇ ਮੌਸਮ ਦੇ ਵਿੱਚ ਵੱਡੀਆਂ ਤਬਦੀਲੀਆਂ ਆ ਰਹੀਆਂ ਨੇ। ਤੇ ਨਾਲ ਦੀ ਨਾਲ ਉਹਨਾਂ ਨੇ ਅਲਰਟ ਦੀ ਗੱਲ ਵੀ ਕੀਤੀ ਹੈ ਕਿ 3 ਜਨਵਰੀ 2025 ਤੋਂ ਪਹਿਲਾਂ ਪਹਿਲਾਂ ਬਾਰਿਸ਼ ਹੋਣ ਦੇ ਸੰਕੇਤ ਜਿਹੜੇ ਨੇ ਉਹ ਵੀ ਦਿੱਤੇ ਗਏ ਨੇ। ਸੋ ਇਸੇ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ, ਇਸ ਜਾਣਕਾਰੀ ਦੇ ਮੁਤਲਕ ਜਿਸ ਤਰੀਕੇ ਹੁਣ ਹਦਾਇਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਅਪੀਲ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ, ਇਸ ਅਪੀਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਭਾਈ ਇਸ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਕਿਵੇਂ ਇਹ ਸਾਰੀ ਸਥਿਤੀ ਜਿਹੜੀ ਹੈ ਉਸ ਦੇ ਉੱਪਰ ਕਾਬੂ ਪਾਇਆ ਜਾ ਸਕਦਾ ਹੈ, ਬਾਹਲੀ ਠੰਡ ਤੋਂ ਬਚਣ ਦੇ ਲਈ ਕਿਸ ਤਰੀਕੇ ਦੇ ਨਾਲ ਇਹ ਗਤੀਵਿਧੀਆਂ ਹੁੰਦੀਆਂ ਨੇ। ਨਾਲ ਦੀ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਸਥਿਤੀ ਜਿਹੜੀ ਹੈ ਉਹ ਪੈਦਾ ਹੋਈ ਹੋਈ ਹੈ, ਕਿਉਂਕਿ ਲਗਾਤਾਰ ਬਰਫ਼ਬਾਰੀ ਹੁੰਦੀ ਹੈ। ਇਸ ਬਰਫ਼ਬਾਰੀ ਦੇ ਵਿੱਚ ਲਗਾਤਾਰ ਜਿਹੜਾ ਤਾਪਮਾਨ ਹੈ ਉੱਥੇ ਤਾਂ ਮਨਫੀ ਹੁੰਦਾ ਹੀ ਹੁੰਦਾ ਹੈ, ਨਾਲ ਦੀ ਨਾਲ Punjab ਦੇ ਵਿੱਚ ਵੀ ਇਸ ਦਾ ਅਸਰ ਵੇਖਣ ਨੂੰ ਮਿਲਦਾ ਹੈ। ਸੋ ਹੁਣ ਸਾਡੇ ਜੰਮੂ ਤੋਂ ਜਿਹੜੇ ਸਹਿਯੋਗੀ ਨੇ ਫਿਰਦੌਸ ਕਾਦਰੀ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਕੋਲੋਂ ਵੀ ਜਾਣਕਾਰੀਆਂ ਲਵਾਂਗੇ ਕਿ ਕਿਵੇਂ ਜੰਮੂ ਕਸ਼ਮੀਰ ਦੇ ਵਿੱਚ ਮੌਸਮ ਦੇ ਇਸ ਵਕਤ ਸੂਰਤ ਹਾਲ ਨੇ। फिरदौस, क्या कुछ जानकारी है मौसम के बारे में, किस तरीके से वहां पे तब्दीलियों में बदल रहा है मौसम?
जी बिल्कुल, अगर कश्मीर की हम बात करें तो कश्मीर में पिछले एक हफ्ते से जो है वो मौसम काफी खराब है, माइनस टेम्परेचर, और उसके बाद अब 2 दिन पहले जो है बर्फबारियां भी यहाँ पर शुरू हुई और उस बर्फबारी के चलते जो भी नेशनल हाईवे थे वो बंद किए गए थे और आज सुबह और कल से ही और हाईवे को और एक बार जो है शुरू किया गया। और आपको ये भी बताते चले, जो भी टूरिस्ट प्लेसेस है वहां पर भी रोड्स बंद थे, जिसकी वजह से काफी ज्यादा टूरिस्ट सड़कों में भी फंसे हुए थे, क्योंकि बर्फबारी 2 से लेकर 3 फीट एरिया में पड़े थे। वही अगर हम श्रीनगर की बात करें तो श्रीनगर में भी सीजन की फर्स्ट स्नोफॉल हुई जो करीबन 9 इंच थी और उसके देखते चलते भी अगर हम आम जिंदगी की बात करें तो पूरी तरीके से डिस्टर्ब थी, लेकिन अब जो है कल शाम से पटरी पे वापस जिंदगी आई है। वही अगर हम आज की बात करें तो आज हल्का हल्का तापमान निकला था, लेकिन बर्फ अभी सड़कों पे ही है।
जिस तरीके आप फिरदौस बता रहे हो, इसमें कुछ रास्ते बंद करने की बात भी निकल के सामने आ रही थी, कुछ रास्ते भी बंद किए गए हैं जम्मू या कश्मीर के?
जी बिल्कुल, अगर हम श्रीनगर नेशनल हाईवे की बात करें, श्रीनगर जम्मू नेशनल हाईवे, तो वो कुछ टाइम के लिए बंद किया गया था क्योंकि बर्फबारी जो है वो काफी तेज वो जहाँ जो काजीगुंड का रास्ता है वहां पर। और वहीं अगर हम मुगल रोड की बात करें तो जो वो और एक रास्ता जम्मू की तरफ जाता है तो वो अभी भी बंद ही है। वहीं अगर हम गुरेज, बांडीपोरा या टंगडार, केरन सेक्टर की बात करें, वहां पर काफी बर्फबारी की वजह से वो हाईवे अभी भी बंद है। लेकिन अगर हम श्रीनगर जम्मू हाईवे की बात करें तो उसे जो है आज कुछ टाइम के लिए छोड़ा गया था, कुछ मेंटेनेंस अभी भी बाकी है तो वो काम भी चल रहा है और हाईवे भी जो गाड़ियां है वो दोनों तरफों से आमद रफ्ता है।
कादरी, लास्ट सवाल है मेरा, किसी तरीके से का कोई प्रशासन की तरफ से अलर्ट भी जारी किया गया है, किसी तरीके कोई गाइडलाइंस भी जारी की गई हैं?
जी बिल्कुल, अगर हम एडवाइजरीज की बात करें तो ठंड को देखते चलते पहले ही डॉक्टर्स की तरफ से एडवाइजरी लोगों को यहाँ को दी गई, उसके बाद सरकार की तरफ से भी एडवाइजरी है। जो गाड़ी जो टूरिस्ट गुलमर्ग की तरफ जाना चाहते हैं तो उनके लिए एक टाइम फिक्स किया गया है और उसके साथ साथ गाड़ियों में वही जो ऊपर जा सकती है जिसको चेन्स होंगे या तो 4x4 गाड़ियां ऊपर जा सकती है।
जी।
आपने इससे पहले देखा होगा कि जो टूरिस्ट रास्तों में फंसे हुए थे, फिर जब बर्फबारी का जब रुक नहीं रही थी तो फिर लोगों ने उनको अपने घर में बिठाया और उसके साथ साथ कहीं गांदरबल के इलाकों में हमने ये भी देखा कि टूरिस्टों के लिए मस्जिदों के दरवाजे भी खोले गए, क्योंकि इस वक्त मस्जिदों में जो है एक हमाम चलता रहता है जो काफी गर्म रहता है आग की वजह से, वहां पर उनको जगह दी गई और जिसके बाद टूरिस्ट की तरफ से सैकड़ों ऐसे वीडियो उनके इंस्टाग्राम, ट्विटर और फेसबुक पे हमें देखने को मिले, जहां पर वो कश्मीरियत का सबूत और एक बार दे रहे थे।
फिरदौस, बहुत बहुत शुक्रिया, बहुत बहुत शुक्रिया, आपने ये उम्दा जानकारी हमारे साथ साझी की। ਤੇ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ, ਇਹਨਾਂ ਜਾਣਕਾਰੀਆਂ ਦੇ ਵਿਚਕਾਰ ਇਹ ਵੀ ਸਾਨੂੰ ਪਤਾ ਲੱਗਦਾ ਹੈ ਕਿ ਜਿਵੇਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ, ਜਿਵੇਂ 3 ਦਿਨ ਤੋਂ ਲਗਾਤਾਰ ਬਰਫ਼ਬਾਰੀ ਜਿਹੜੀ ਸੀ, 3 ਦਿਨ ਪਹਿਲਾਂ ਜਿਹੜੀ ਹੋ ਰਹੀ ਸੀ, ਮਾਫ ਕਰਨਾ, ਉਸ ਬਰਫ਼ਬਾਰੀ ਦੇ ਨਾਲ ਅੱਜ ਇਹਨਾਂ ਦੇ ਵੱਲੋਂ ਦੱਸਿਆ ਗਿਆ ਮੇਰੇ ਸਹਿਯੋਗੀ ਦੇ ਵੱਲੋਂ ਕਿ ਉੱਥੇ ਧੁੱਪ ਜ਼ਰਾ ਕੁ ਨਿਕਲੀ, ਪਰ ਉਸ ਤੋਂ ਬਾਅਦ ਦੁਬਾਰਾ ਸਥਿਤੀਆਂ ਜਿਹੜੀਆਂ ਨੇ ਉਸੇ ਤਰੀਕੇ ਪੈਦਾ ਹੋਈਆਂ, ਜਿਸ ਦੇ ਬਾਰੇ ਜਾਣਕਾਰੀਆਂ ਉਹਨਾਂ ਦੇ ਵੱਲੋਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਸੋ ਇਸੇ ਤਰੀਕੇ ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਸਥਿਤੀਆਂ ਬਣੀਆਂ ਪਈਆਂ ਨੇ, ਉੱਤਰਾਖੰਡ ਜਿਹੜਾ ਹੈ ਉਸ ਦੇ ਵਿੱਚ ਵੀ ਲਗਾਤਾਰ ਇਹ ਜਿਹੜੀਆਂ ਸਥਿਤੀਆਂ ਨੇ ਉਹ ਬਣਦੀਆਂ ਦਿਖਾਈ ਦੇ ਰਹੀਆਂ ਨੇ। ਬਰਫ਼ਬਾਰੀ ਉੱਥੇ ਵੀ ਹੋ ਰਹੀ ਹੈ ਤੇ ਇਸ ਬਰਫ਼ਬਾਰੀ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਉੱਥੇ ਵੀ ਅਲਰਟ ਜਿਹੜਾ ਜਾਰੀ ਕੀਤਾ ਗਿਆ, ਕਿਉਂਕਿ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਕਿਸੇ ਤਰੀਕੇ ਤਾਪਮਾਨ ਦੇ ਵਿੱਚ ਵੱਡੀਆਂ ਤਬਦੀਲੀਆਂ ਆਉਂਦੀਆਂ ਨੇ, ਉਦੋਂ ਹੀ ਜ਼ਮੀਨੀ ਇਲਾਕੇ ਜਿਹੜੇ ਨੇ ਉਹਨਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਇਸ ਦਾ ਅਸਰ ਵੇਖਣ ਨੂੰ ਮਿਲਦਾ ਹੈ। ਸੋ ਸਾਡੇ ਨਾਲ ਹੁਣ ਉੱਤਰਾਖੰਡ ਤੋਂ ਮੇਰੇ ਸਹਿਯੋਗੀ ਮਹਿੰਦਰਪਾਲ ਸਿੰਘ ਜੁੜ ਚੁੱਕੇ ਨੇ, ਉਹਨਾਂ ਦੇ ਕੋਲੋਂ ਜਾਣਕਾਰੀਆਂ ਲੈਂਦੇ ਆ। ਮਹਿੰਦਰਪਾਲ ਜੀ, ਕਿਸ ਤਰੀਕੇ ਦੇ ਨਾਲ ਮੌਸਮ ਜਿਹੜਾ ਹੈ ਇਸ ਵਕਤ ਉੱਤਰਾਖੰਡ ਦੇ ਵਿੱਚ ਬਣਿਆ ਪਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਹੜੇ ਉੱਤਰਾਖੰਡ ਦਾ ਅਲਰਟ ਹੈਗਾ ਸੀ ਕਿ ਮੌਸਮ 5 ਤਰੀਕ ਤੱਕ ਇਹਨਾਂ ਖਰਾਬ ਦੱਸਿਆ ਸੀ। ਅੱਜ ਤੀਜਾ ਦਿਨ ਹੈ ਕਿ ਮੌਸਮ ਅੱਜ ਬਿਲਕੁਲ ਧੁੱਪ ਨਿਕਲੀ ਨਹੀਂ ਹੈ। ਜਿਹੜੇ ਉੱਚੇ ਵਾਲੇ ਇਲਾਕੇ ਨੇ ਪਹਾੜ ਦੇ, ਜਿਹੜੇ ਉੱਚੇ ਵਾਲੇ ਜ਼ਿਲ੍ਹੇ ਨੇ, ਤੇ ਉਹਨਾਂ ਵਿੱਚ ਬਰਫ਼ਬਾਰੀ ਹੋ ਰਹੀ ਲਗਾਤਾਰ। ਨੈਨੀਤਾਲ, ਭੀਮਤਾਲ, ਬਾਗੇਸ਼ਵਰ, ਜਾਗੇਸ਼ਵਰ, ਅਲਮੋੜਾ, ਰਾਨੀਖੇਤ, ਜਿਹੜਾ ਰਾਮਨਗਰ ਡਿਕਾਲਾ ਜਿਹੜਾ ਜ਼ੋਨ ਪੈਂਦਾ ਹੈ ਇੱਥੇ, ਇੱਕ ਜਿਹੜਾ ਟਾਈਗਰ ਜਿਹੜੀ ਹੈਗੀ ਹੈ ਸੈਂਚੁਰੀ, ਉੱਥੇ ਵੀ ਇਹ ਲਗਾਤਾਰ ਮੌਸਮ ਖਰਾਬ ਚੱਲ ਰਿਹਾ ਤੇ ਜਿਹੜੀ ਆਵਾਜਾਈ ਉਹਦੇ ਤੇ ਪਰਯਟਕ ਜਿਹੜੇ ਨੇ, ਜਿਹੜੇ ਟੂਰਿਸਟ ਨੇ, ਉਹ ਘੱਟ ਆ ਰਹੇ ਨੇ ਪਹਿਲੇ ਨਾਲੋਂ।
ਜੀ, ਟੂਰਿਸਟਾਂ ਦਾ ਉੱਪਰ ਫਰਕ ਪਿਆ ਹੈ ਕਿਸੇ ਤਰੀਕੇ ਦੇ ਨਾਲ? ਜਿਹੜੇ ਬਹੁਤ ਸਾਰੇ ਘੁੰਮਣ ਦੇ ਸ਼ੌਕੀਨ ਨੇ ਉਹ ਜੰਮੂ ਕਸ਼ਮੀਰ ਦਾ ਰੁਖ ਕਰਦੇ ਨੇ, ਪਹਾੜੀ ਇਲਾਕਿਆਂ ਦਾ ਰੁਖ ਕਰਦੇ ਨੇ, ਉੱਤਰਾਖੰਡ ਦੇ ਵਿੱਚ ਜਿਹੜੇ ਸੈਲਾਨੀ ਨੇ ਉਹਨਾਂ ਦਾ ਕੀ ਕੁਝ ਹਾਲ ਹੈ, ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਗਿਣਤੀ ਵਧੀ ਹੈ ਜਾਂ ਘਟੀ ਹੈ?
ਜਿਹੜਾ ਇਹਨਾਂ ਐਡਵਾਈਜ਼ਰੀ ਜਾਰੀ ਕੀਤੀ ਸੀ ਉੱਤਰਾਖੰਡ ਸਰਕਾਰ ਨੇ ਕਿ ਬਗੈਰ ਹੋਟਲ ਬੁਕਿੰਗ ਤੋਂ ਨਾ ਆਉਣ ਤੇ ਲੋਕ ਪਰਹੇਜ਼ ਕਰਨ, ਉਹਦਾ ਅਸਰ ਸਾਫ਼ ਵੇਖਿਆ ਜਾ ਰਿਹਾ। ਜਿਹੜੇ ਜਿਨ੍ਹਾਂ ਕੋਲ ਬੁਕਿੰਗ ਨਹੀਂ ਹੈਗੀ, ਉਹਨਾਂ ਨੂੰ ਮਨਾ ਕੀਤਾ ਜਾ ਰਿਹਾ ਕਿ ਨਾ ਜਾਓ, ਤੇ ਮੌਸਮ ਦਾ ਨਹੀਂ ਇਹੋ ਜਿਹਾ ਹੈਗਾ ਕਿ ਖੁੱਲੇ ਹੀ ਕੋਈ ਰਹਿ ਸਕੇ ਜਾਂ ਉੱਥੇ ਆਪਦੀ ਲਾਈਫ ਸਟਾਈਲ ਆਪਦੀ ਜੀ ਸਕੇ। ਤਾਂ ਇਸ ਕਰਕੇ ਅਵੋਇਡ ਕਰਨ ਦੀ ਲਗਾਤਾਰ ਸਲਾਹ ਦਿੱਤੀ ਜਾ ਰਹੀ ਹੈ ਕਿ ਜਿਹੜੇ ਬਗੈਰ ਬੁਕਿੰਗ ਤੋਂ ਟੂਰਿਸਟ ਨੇ ਉਹਨਾਂ ਨੂੰ ਨਾ ਜਾਣ ਦਿੱਤਾ ਜਾਏ। ਪੁਲਿਸ ਵੀ ਇਹ ਕੋਸ਼ਿਸ਼ ਕਰ ਰਹੀ ਹੈ, ਪਰ ਇੱਥੇ ਜਿਹੜੇ ਚੋਣਾਂ ਹੋ ਰਹੀਆਂ ਨੇ, ਜਿਹੜੇ ਲੋਕਲ ਬਾਡੀ ਦੀ ਜਿਹੜੀ ਨਗਰ ਪਾਲਿਕਾ, ਨਗਰ ਪੰਚਾਇਤ, ਮੇਅਰ ਦੇ ਇਲੈਕਸ਼ਨ ਹੋ ਰਹੇ ਨੇ, ਉਹਦੇ ਕਰਕੇ ਵੀ ਟੂਰਿਸਟ ਦਾ ਅਸਰ ਕਿਤੇ ਕਿਤੇ ਦਿਸ ਰਿਹਾ।
ਘੱਟ ਦਿਖਾਈ ਦੇ ਰਿਹਾ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ।
ਸੋ ਇਹ ਵੱਖ-ਵੱਖ ਮੇਰੇ ਸਹਿਯੋਗੀਆਂ ਦੇ ਵੱਲੋਂ ਜਿਵੇਂ ਜਾਣਕਾਰੀ ਦਿੱਤੀ ਗਈ ਹੈ, Punjab ਦੇ ਬਾਰੇ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ। Punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕੀ ਵੱਡੀਆਂ ਤਬਦੀਲੀਆਂ ਲੈਣ ਜਾ ਰਿਹਾ, ਇਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਕੁਝ ਹਾਲ ਹੈ, ਇਸ ਦੇ ਬਾਰੇ ਵੀ ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਆਪਣੀਆਂ ਪ੍ਰਤੀਕਿਰਿਆਵਾਂ ਦੇ ਰੂਪ ਦੇ ਵਿੱਚ ਤੁਸੀਂ ਜਾਣਕਾਰੀ ਸਾਂਝੀ ਜ਼ਰੂਰ ਕਰਿਓ, ਤਾਂ ਕਿ ਹੋਰਾਂ ਲੋਕਾਂ ਤੱਕ ਵੀ ਇਹ ਪੁਖਤਾ ਜਾਣਕਾਰੀਆਂ ਭਰੀ ਰਿਪੋਰਟ ਜਿਹੜੀ ਆ ਉਹ ਪਹੁੰਚ ਸਕੇ। ਸੋ ਇਹ ਸਨ ਮੌਸਮ ਦੀਆਂ ਤਾਜ਼ਾ ਤਰੀਨ ਜਾਣਕਾਰੀਆਂ ਜਿਨ੍ਹਾਂ ਦੇ ਨਾਲ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਮੁਖਾਤਬ ਕਰਵਾਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਾਰਵਾਈ ਇਸੇ ਤਰੀਕੇ ਜਾਰੀ ਰੱਖਾਂਗੇ। ਬਹਿਰਹਾਲ ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਤੁਹਾਡੀ ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਜਾਣਨਾ ਚਾਹਾਂਗੇ।